ਮੁਨਾਫਾ ਕਿੰਨਾ ਕਮਾਇਆ ਹੁਣ ਤੱਕ ਤੁਸੀਂ?
ਮੁਨਾਫਾ ਬਹੁਤ ਕਮਾਇਆ ਕਿੱਲੇ 'ਚ ਦਸ ਦਸ ਲੱਖ ਰੁਪਏ ਦਾ।
ਲੋ ਜੀ, ਇੱਕ ਕਿੱਲੇ ਦੇ ਵਿੱਚੋਂ 10 ਲੱਖ ਰੁਪਏ ਦਾ।
ਇਹਦੇ ਸਹੀ ਲੱਗ ਜਾਏ ਸੱਠ ਸੱਤ ਸੱਤ ਕੁਇੰਟਲ ਹੈ।
ਉਹ ਬਾਈ ਜੀ
ਅੱਛਾ ਜੀ।
हाँ इस बूटे में कितनी है सात कुंटल है
8-8 ਕੁਇੰਟਲ ਨਾਸਪਤੀਆਂ ਦੇ ਬੂਟਿਆਂ ਨੂੰ ਲੱਗੀਆਂ ਹੋਈਆਂ ਨੇ। ਆਹ ਦੇਖ ਲਓ ਤੁਸੀਂ, ਆਹ ਦੇਖੋ ਉਹ
ਕਿਆ ਬਾਤ ਹੈ ਜੀ।
सात कुंटल नाक है तो ਝੋਨਾ ਕੀ ਕਰੇਗਾ?
ਬੂਟੇ ਬਾਈ ਜੀ ਟੁੱਟਣ ਵਾਲੇ ਹੋ ਰਹੇ।
ਝੋਨਾ ਕੁਛ ਵੀ ਨਹੀਂ ਇਹ 10 ਕਿੱਲੇ ਜਿੰਨਾ ਇੱਕ ਕਿੱਲਾ ਦੇ ਦੇਗਾ।
ਅੱਛਾ ਜੀ।
ਕਿੰਨੇ ਕਿੱਲੇ ਦੀ ਖੇਤੀ ਹੈ ਜੀ ਨਾਸਪਤੀ ਦੀ?
ये नाशपाती है सात किलो लोग करते नहीं फ्रूट की खेती में तो बहुत कुछ है।
ਨਹੀਂ ਨਰਸਰੀ ਚ ਹਾਂਜੀ
ਮਿਹਨਤ ਕਿੰਨੀ ਕੁ ਕਰਨੀ ਪੈਂਦੀ ਹੈ ਜੀ?
मेहनत तो इतनी नहीं है ਜਿੰਨੀ ਝੋਨੇ में इतनी मेहनत नहीं, नहीं है
ਹਾਂ, ਇੰਨੀ ਮਿਹਨਤ
ਅੱਛਾ ਜੀ, ਕਿੰਨੇ ਬੰਦੇ ਰੱਖੇ ਹੋਏ ਆ ਤੁਸੀਂ?
ਬੰਦੇ ਮੈਂ ਦਸ ਅੱਠ ਦਸ ਬੰਦੇ ਰੱਖੇ हुए हैं हाँ जी जी है
8-10 ਬੰਦੇ ਰੱਖੇ ਹੋਏ ਜੀ।
ਜੀ ਇਸ ਟਾਈਮ 10
ਅੱਛਾ ਜੀ
हाँ जी
ਬੰਦਿਆਂ ਨੂੰ ਰੁਜ਼ਗਾਰ ਦਿੰਦੇ ਪਏ ਨੇ ਅੰਕਲ ਜੀ, 10 ਬੰਦਿਆਂ ਨੂੰ ਰੁਜ਼ਗਾਰ ਦਿੰਦੇ ਪਏ ਨੇ। ਕੀ ਕਰੇਗੀ ਬਾਈ ਜੀ ਨੌਕਰੀ ਤੇ ਕੀ ਕਰੇਗਾ ਦਿਹਾੜੀ ਵਾਲਾ ਬਾਈ ਜੀ? ਇੱਥੇ ਕੰਮ ਕਰਕੇ ਲੋਕ ਆਪਣੀ ਰੋਜੀ ਕਮਾ ਰਹੇ।
ਹਾਂਜੀ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਅਸੀਂ ਆਏ ਹੋਏ ਸੀ ਦੇਵੀਗੜ੍ਹ ਦੁੰਦੀ ਮਾਜਰਾ ਦੇ ਕੋਲ ਨਾ, ਮਲਕਪੁਰ ਦੇ ਕੋਲ ਇੱਕ ਬਾਗ ਸੀ। ਆਹ ਫਰੂਟ ਦੇਖੋ ਬਾਈ ਜੀ, ਪਿੰਡ ਨਰੋਲੀ ਦੇ ਵਿੱਚ ਬਾਗ ਆ। ਆ ਚੈੱਕ ਕਰੋ ਜੀ ਬਾਈ ਜੀ, ਇਹ ਭਰਿਆ ਪਿਆ ਬਾਈ ਜੀ। ਹੈਗੀਆਂ ਇਹ ਨਾਖਾਂ, ਠੀਕ ਹੈ ਜੀ, ਨਾਖਾਂ ਤੋਂ ਮਸ਼ਹੂਰ ਆ। ਤੁਸੀਂ ਖਾਈ ਵੀ ਹੋਏਗੀ ਕਦੇ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਇਹ ਮਿਲੇ ਜਾਂਦੀ ਆ ਹਨਾ ਮੋਟਰਾਂ ਮੋਟਰਾਂ ਦੇ, ਪਰ ਇੱਥੇ ਕਿੱਲਿਆਂ ਦੇ ਵਿੱਚ, ਇੱਕ ਅੱਧੇ ਕਿੱਲੇ ਨਹੀਂ, ਕਈ ਕਿੱਲਿਆਂ ਦੇ ਵਿੱਚ ਬਾਈ ਜੀ ਨਾਖਾਂ ਦੇ ਪੇਡੇ ਲੱਗੇ ਹੋਏ ਆ, ਪੂਰਾ ਬਾਗ ਆ। ਚੈੱਕ ਕਰ ਸਕਦੇ ਹੋ ਦੂਰ ਦੂਰ ਤੱਕ ਬਾਈ ਜੀ, ਤੇ ਆ ਪੇਡੇ ਵੀ ਦੇਖ ਸਕਦੇ ਹੋ ਪੂਰੇ ਬਾਈ ਜੀ ਨੱਕੋ ਨੱਕ ਭਰੇ ਹੋਏ ਨੇ ਜੀ। ਆ ਚੈੱਕ ਕਰ ਸਕਦੇ ਹੋ। ਆਪਾਂ ਬਾਪੂ ਜੀ ਨਾਲ ਗੱਲਬਾਤ ਕਰਦੇ ਆ, ਖੇਤੀ 'ਚ ਮੁਨਾਫਾ ਹੈਗਾ ਜਾਂ ਨਹੀਂ, ਬਾਗ ਲਾਏ ਹੋਏ ਨੇ, ਕਿੰਨਾ ਪੈਸਾ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਮਨੂ ਜੀ।
ਤੇ ਅੱਜ ਅਸੀਂ ਤੁਹਾਨੂੰ ਨਾਸਪਤੀਆਂ ਦੇ ਜਿਹੜੇ ਨਾਖਾਂ ਦੇ ਬਾਗ ਦੇ ਵਿੱਚ ਲੈ ਕੇ ਆਏ ਆ, ਤੇ ਬੀੜੀ ਦੇ ਵਿੱਚ ਬਾਈ ਜੀ ਪਹਿਲਾਂ ਤਾਂ ਬੂਟੇ ਦੇ ਤੇ ਬੂਟੇ ਦੇ ਧਿਆਨ ਮਰਾ ਦਿਓ।
ਆ ਚੈੱਕ ਕਰੋ ਜੀ, ਆ ਧਿਆਨ ਨਾਲ ਦੇਖ ਲਓ ਜੀ, ਫੁੱਲ ਭਰਿਆ ਪਿਆ ਪੇਡਾ। ਇਹ ਮਿਹਨਤ ਬੋਲਦੀ ਹੈ ਜੀ, ਇੱਥੋਂ ਪਤਾ ਲੱਗਦਾ ਕਿੰਨੀ ਮਿਹਨਤ ਹੁੰਦੀ ਹੈ, ਕਿੰਨਾ ਸਮਾਂ ਗਾਲਿਆ ਜਾਂਦਾ ਤਾਂ ਪੈਸਾ।
ਉਹ ਬਾਈ ਜੀ ਝੋਨੇ ਨੂੰ ਤੇ ਕਣਕ ਨੂੰ ਭੁੱਲ ਜਾਓ ਯਾਰ, ਮੈਂ ਕਹਿੰਦਾ ਖੇਤੀ ਕਰੋ ਇਦਾਂ ਦੇ ਫਰੂਟ ਦੀ।
ਬਿਲਕੁਲ।
ਠੀਕ ਹੈ, ਹਰ ਇੱਕ ਬੰਦੇ ਨੂੰ ਜ਼ਰੂਰਤ ਹੈ ਇਹਦੀ, ਹਰ ਇੱਕ ਸ਼ਹਿਰੀ ਨੂੰ, ਹਰ ਇੱਕ ਪਿੰਡੂ ਨੂੰ, ਹਰ ਇੱਕ ਬੰਦੇ ਨੂੰ ਇਹਦੀ ਜ਼ਰੂਰਤ ਆ।
ਹੂੰ।
ਅੰਕਲ ਜੀ, ਇਹ ਜਿਹੜੀ ਨਾਖਾਂ ਦੀ ਖੇਤੀ ਆ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ ਖੇਤੀ?
ਇਹਨੂੰ 35 ਸਾਲ ਹੋ ਗਏ ਸਾਨੂੰ ਕਰਦੇ ਨੂੰ
ਲੋ ਜੀ, 35 ਸਾਲ ਹੋ ਗਏ ਅੰਕਲ ਜੀ ਨੂੰ ਨਾਖਾਂ ਦੀ ਖੇਤੀ ਕਰਦੇ ਨੂੰ। ਇਹਦੇ 'ਚੋਂ ਮੁਨਾਫਾ ਕਿੰਨਾ ਕਮਾਇਆ ਹੁਣ ਤੱਕ ਤੁਸੀਂ?
ਮੁਨਾਫਾ ਬਹੁਤ ਕਮਾਇਆ, ਕਿੱਲੇ 'ਚ ਦਸ ਦਸ ਲੱਖ ਰੁਪਏ ਦਾ।
ਲੋ ਜੀ, ਇੱਕ ਕਿੱਲੇ ਦੇ ਵਿੱਚੋਂ 10 ਲੱਖ ਰੁਪਏ ਦਾ ਮੁਨਾਫਾ ਹੈ।
ਇਹਦੇ ਸਹੀ ਲੱਗ ਜਾਏ ਇੱਕ 10 ਲੱਖ ਰੁਪਏ ਦਾ ਇੱਕ ਸੀਜ਼ਨ 'ਚ
ਅੱਛਾ ਜੀ।
ਇੱਕ ਕਿੱਲੇ ਦੇ ਵਿੱਚੋਂ ਕਿਸਾਨ ਵੀਰੋ, ਜਿਹੜੇ ਵੀ ਅਹ ਮਤਲਬ ਕਿ ਜਿਹੜੀ ਵੀ ਸਟੇਟ ਦੇ ਵਿੱਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਵੀਡੀਓ ਬਾਈ ਜੀ ਦੱਬ ਕੇ ਸ਼ੇਅਰ ਕਰ ਦਿਓ। ਇੱਕ ਕਿੱਲੇ ਦੇ ਵਿੱਚੋਂ 10-10 ਲੱਖ ਰੁਪਏ ਦੀ ਇਹਨਾਂ ਨੇ ਨਾਸਪੱਤੀ ਵੇਚੀ ਹੈ।
ਦਸ ਦਸ ਲੱਖ ਰੁਪਏ ਕਮਾ ਲਿਆ ਇੱਕ ਸੀਜ਼ਨ 'ਚ ਹਾਂਜੀ
ਕਿਆ ਬਾਤ ਹੈ ਜੀ।
ਤਾਂ ਬਾਈ ਜੀ ਬੂਟੇ ਭਰੇ ਪਏ ਨੇ, ਮੈਂ ਨਹੀਂ ਜਾਣਦਾ ਕਿ 2-2 3-3 ਕੁਇੰਟਲ ਇੱਕ ਇੱਕ ਬੂਟੇ ਤੇ ਨਾਸਪੱਤੀ ਲੱਗੀ ਪਈ ਉਹ ਬਾਈ ਜੀ
ਦੋ ਦੋ ਤਿੰਨ ਤਿੰਨ ਕੁਇੰਟਲ ਨਹੀਂ ਅੱਠ ਅੱਠ ਸੱਤ ਸੱਤ ਕੁਇੰਟਲ ਹੈ।
ਅੱਛਾ ਜੀ।
हाँ इस बूटे में कितनी है सात कुंटल है
8-8 ਕੁਇੰਟਲ ਨਾਸਪਤੀਆਂ ਦੇ ਬੂਟਿਆਂ ਨੂੰ ਲੱਗੀਆਂ ਹੋਈਆਂ ਨੇ। ਆਹ ਦੇਖ ਲਓ ਤੁਸੀਂ ਆਹ ਦੇਖੋ ਉਹ
ਕਿਆ ਬਾਤ ਹੈ ਜੀ।
सात कुंटल नाक है
ਬੂਟੇ ਬਾਈ ਜੀ ਟੁੱਟਣ ਵਾਲੇ ਹੋ ਰਹੇ ਨੇ।
ਇੰਨਾ ਫਲ ਇੰਨੀ ਵਧੀਆ ਪੈਦਾਵਾਰ।
ਇਸ ਇਸ ਬੂਟੇ ਪੇ ਅੱਠ ਕੁਇੰਟਲ ਅੱਠ ਨੌ ਕੁਇੰਟਲ ਹੈ।
ਆਹ ਦੇਖ ਲਓ ਆ ਕੇ ਆਹ ਦੇਖੋ ਆਹ
8-9 ਕੁਇੰਟਲ।
ਹਾਂ ਇਸ ਬੂਟੇ 'ਚ
ਆਹ ਦੇਖੋ ਬਾਈ ਜੀ ਆਹ ਦੇਖੋ ਨਾਸਪਤੀ ਦੇ ਬੂਟੇ ਟੁੱਟਣ ਵਾਲੇ ਹੋ ਰਹੇ ਨੇ ਬਾਈ ਜੀ ਇੰਨਾ ਫਲ ਲੱਗਿਆ ਹੋਇਆ। ਕੀ ਰੀਸ ਕਰੂਗਾ ਝੋਨਾ ਤੇ ਕੀ ਰੀਸ ਕਰੂਗੀ ਇਹਦੀ ਕਣਕ?
ਇਹ
ਆਹ ਦੇਖੋ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ ਸਾਰੀ ਨਾਸਪਤੀ ਆ ਬਾਈ ਜੀ।
ਆ ਲਓ ਜੀ ਆਹ ਚੈੱਕ ਕਰੋ ਜੀ। ਵੀਡੀਓ ਨੂੰ ਸ਼ੇਅਰ ਕਰਨਾ ਬਾਈ ਹੁਣ ਤੁਹਾਡੇ ਹੱਥ ਆ ਕਿਉਂਕਿ ਆਪਾਂ ਤਾਂ ਪਾਣੀ ਖਤਮ ਕਰੀ ਜਾਂਦੇ ਆ ਪੰਜਾਬ ਦਾ।
ਆਹ ਦੇਖੋ ਬਾਈ ਜੀ ਨਾਸਪਤੀ
ਆਹ ਚੈੱਕ ਕਰੋ ਜੀ ਨਾਸਪਤੀ ਦੇਖੋ ਜੀ ਧਿਆਨ ਨਾਲ ਦੇਖੋ। ਤੇ ਬਾਈ ਜੀ ਆਪਾਂ ਤਾਂ ਖੇਤੀ ਕਰੀ ਜਾਂਦੇ ਆ ਝੋਨੇ ਦੀ ਝੋਨੇ ਦਾ ਪਾਣੀ ਖਰਾਬ ਹੁੰਦਾ।
ਅੱਛਾ ਅੰਕਲ ਜੀ ਤੁਸੀਂ ਕਿਸਾਨਾਂ ਨੂੰ ਇੱਧਰ ਆਇਓ।
ਉਹ ਦੇਖੋ ਉਧਰ ਪਟਾਕੇ ਪੈ ਰਹੇ ਨੇ ਜਾਨਵਰ ਨੂੰ ਭਜਾਇਆ ਜਾ ਰਿਹਾ।
ਤੁਸੀਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਇਸ ਇਹ ਜਿਹੜੀ ਖੇਤੀ ਆਪਾਂ ਨੇ ਕੀਤੀ ਹੋਈ ਆ ਅੱਛਾ ਇਹ ਪੌਦੇ ਲਾਏ ਨੂੰ ਕਿੰਨਾ ਟਾਈਮ ਹੋ ਗਿਆ ਆਪਣਾ?
ਇਹਨੂੰ ਤਾਂ ਘੱਟ ਤੋਂ ਘੱਟ 30 ਸਾਲ ਹੋ ਗਏ ਬੂਟੇ ਪੁਰਾਣੇ।
ਬੋਲੋ ਜੀ 30 ਸਾਲ ਹੋ ਗਏ ਜੀ ਇਹ ਬੂਟਿਆਂ ਨੂੰ ਲਗਾਇਆ ਨੂੰ ਜੀ।
ਹਾਂ 30 35 ਸਾਲ ਕੇ ਬੂਟੇ ਨਹੀਂ ਇਹ ਇਹਨਾਂ ਨੂੰ 8 ਦਸ ਦਸ ਕੁਇੰਟਲ ਮਾਲ ਲੱਗਦਾ।
ਵੋ
ਅੱਛਾ ਜੀ।
ਹਾਂਜੀ।
8 8 8 ਤੋਂ ਲੈ ਕੇ 10 ਕੁਇੰਟਲ ਤੱਕ।
ਝੋਨਾ ਝੋਨਾ ਕੀ ਕਰੇਗਾ? ਝੋਨਾ ਕੁਛ ਵੀ ਨਹੀਂ ਇਹ 10 ਕਿੱਲੇ ਜਿੰਨਾ ਇੱਕ ਕਿੱਲਾ ਦੇ ਦੇਗਾ।
ਅੱਛਾ ਜੀ।
ਓ ਮਾਈ ਗੋਡ
ਅੱਛਾ ਜੀ 10 ਕਿੱਲਿਆਂ ਜਿੰਨਾ ਇੱਕ ਕਿੱਲਾ ਮੁਨਾਫਾ।
ਹਾਂਜੀ ਦਾ ਇੱਕ ਕਿੱਲਾ ਹਾਂਜੀ।
ਹਾਂਜੀ।
ਹਾਂ ਨਾਲੇ ਕਣਕ ਦੀ
ਕਣਕ ਫਸਲ ਵੀ ਕੱਢਦੇ ਹਾਂ ਅਸੀਂ।
ਅੱਛਾ ਜੀ
ਫਸਲ ਵੀ ਕੱਢਦੇ ਨੇ ਇਸ ਤੋਂ
ਕਣਕ ਦੀ ਫਸਲ ਲੈਂਦੇ ਹਾਂ ਇੱਕ।
ਬਾਈ ਜੀ ਇਹਦੇ ਵਿੱਚ ਅੰਕਲ ਜੀ ਨੇ ਦੱਸਿਆ ਕਿ ਬੂਟਿਆਂ ਦੇ ਨਾਲ ਨਾਲ ਇਹ ਕਣਕ ਵੀ ਬੀਜਦੇ ਨੇ ਕਣਕ
ਅੱਛਾ ਜੀ
ਕਣਕ ਵੀ ਬੀਜਦੇ ਨੇ ਕਣਕ ਵੀ ਹੁੰਦੀ ਹੈ ਚੰਗੀ।
ਦੀ ਫਸਲ ਵੀ ਬੀਜਦੇ ਨੇ। ਤੇ ਨਾਲੇ ਦੇਖੋ ਅਹ, ਨਾਲੇ ਅਹ, ਫਲ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਬੂਟੇ ਨੂੰ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਨਾ ਇਹ ਸਾਰਾ ਨਾਸਪਤੀ ਦਾ ਜਿਹੜਾ ਬਾਗ ਹੈ ਕਿੰਨੇ ਕਿੱਲਿਆਂ ਦੀ ਖੇਤੀ ਹੈ ਜੀ ਨਾਸਪਤੀ ਦੀ?
ਇਹ ਨਾਸ਼ਪਾਤੀ ਹੈ 7 ਕਿੱਲੇ।
7 ਕਿੱਲੇ
7 ਕਿੱਲੇ ਬਾਈ ਜੀ ਤੁਸੀਂ
7 ਕਿੱਲੇ
ਨਾਸਪਤੀ ਦੀ ਖੇਤੀ ਹੈ ਜੀ
ਹਿਸਾਬ ਲਾ ਲਓ ਇੱਕ ਕਿੱਲੇ ਚੋਂ ਕਿੰਨਾ ਦੱਸਿਆ ਜੀ?
ਇੱਕ 10 ਲੱਖ।
10 ਲੱਖ ਓ
ਤੁਸੀਂ
ਹਾਂ
ਮਾਈ ਗੋਡ
10 ਕਿ 7 ਕਿੱਲਿਆਂ 'ਚ ਲਾ ਲਓ ਕਿੰਨੀ ਕਮਾਈ ਆ ਬਾਈ ਜੀ।
ਹਾਂ
ਸਾਰਾ ਖਰਚਾ ਕੱਢ ਕਢਾ ਕੇ।
ਬਾਈ ਜੀ ਕੀ ਰੀਸ ਕਰੂਗੀ ਕੀ ਰੀਸ ਕਰੇਗਾ ਝੋਨਾ ਤੇ ਕੀ ਰੀਸ ਕਰੂਗੀ ਕਣਕ। ਤੁਸੀਂ ਵੀ ਬਾਈ ਜੀ ਸਬਜ਼ੀ ਲਾਇਆ ਕਰੋ ਇਦਾਂ ਦੇ ਫਰੂਟ ਦੇ ਬੂਟੇ ਤੁਹਾਨੂੰ ਕਿਸੇ ਵੀ ਬਾਗਬਾਨੀ ਨਰਸਰੀ ਚ ਹਾਂਜੀ
ये तो लोग करते नहीं फ्रूट की खेती में तो बहुत कुछ है।
ਬਹੁਤ ਕੁਛ ਹੈ ਹਾਂਜੀ
ਬਿਲਕੁਲ ਜੀ ਬਿਲਕੁਲ
है जी बहुत कुछ है।
ਬਿਲਕੁਲ ਬਿਲਕੁਲ। ਤੇ ਬਾਈ ਜੀ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਵੀਡੀਓ ਤੁਹਾਡੇ ਤੱਕ ਆਪਾਂ ਲੈ ਕੇ ਆਉਂਦੇ ਰਵਾਂਗੇ
ਹੂੰ ਤੇ ਬਾਪੂ ਜੀ ਐਂ ਦੱਸੋ ਮਿਹਨਤ ਕਿੰਨੀ ਕੁ ਕਰਨੀ ਪੈਂਦੀ ਹੈ ਜੀ?
ਮਿਹਨਤ ਤਾਂ ਇੰਨੀ ਨਹੀਂ ਹੈ ਜਿੰਨੀ ਝੋਨੇ में ਇੰਨੀ ਮਿਹਨਤ ਨਹੀਂ ਹੈ
ਹਾਂ ਇੰਨੀ ਮਿਹਨਤ
ਅੱਛਾ ਜੀ।
ਨਾ ਪਾਣੀ ਵੀ ਬਹੁਤ ਘੱਟ ਹੈ।
ਫਰੂਟ ਦੇ ਵਿੱਚ ਇੰਨੀ ਮਿਹਨਤ ਨਹੀਂ ਹੈ। ਹੂੰ
ਪਾਣੀ ਘੱਟ ਲੱਗਦਾ।
ਬਹੁਤ ਘੱਟ ਲੱਗਦਾ ਗਡਾਈ ਗੁੜੀ ਇੱਕ ਦੋ ਵਾਰੀ ਕਰਾ ਦਿੰਦੇ ਚੱਲ।
ਅੱਛਾ ਜੀ ਕਿੰਨੇ ਬੰਦੇ ਰੱਖੇ ਹੋਏ ਆ ਤੁਸੀਂ?
ਜੀ ਜੀ
ਬੰਦੇ ਮੈਂ ਦਸ ਅੱਠ ਦਸ ਬੰਦੇ ਰੱਖੇ ਹੋਏ ਹੈ ਹਾਂਜੀ ਇਹ ਅੰਬ ਹੈ ਸੱਤ ਅੱਠ ਕਿੱਲੇ ਅੰਬ ਹੈ इसमें लीची ਅ, ਬੇਰ amrood ਹੈ ਜੀ ਕਿੰਨੂ ਮਾਲਟਾ।
8-10 ਬੰਦੇ ਰੱਖੇ ਹੋਏ ਆ। ਅੱਛਾ ਜੀ। ਹਾਂ ਹੂੰ। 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 ਹੂੰ ਹੂੰ।
ਇਹ ਟਮਾ ਹੈ इसमें ਬੱਬੂ ਗੋਸਾ भी है
ਬਾਈ ਜੀ ਇਸ ਟਾਈਮ 10
ਅੱਛਾ ਜੀ
हाँ जी
ਬੰਦਿਆਂ ਨੂੰ ਰੁਜ਼ਗਾਰ ਦਿੰਦੇ ਪਏ ਨੇ ਅੰਕਲ ਜੀ 10 ਬੰਦਿਆਂ ਨੂੰ ਰੁਜ਼ਗਾਰ ਦਿੰਦੇ ਪਏ ਨੇ। ਜਿਹੜੇ ਬਾਗ ਦੇ ਵਿੱਚ ਕੋਈ ਨਾਸਪਤੀ ਤੋੜਦਾ ਤੇ ਕੋਈ ਅੰਬ ਤੋੜਦਾ ਕੋਈ amrood ਤੋੜਦਾ ਕੋਈ ਕੋਈ ਫਰੂਟ ਤੋੜਦਾ ਹਨਾ? ਤੇ 10 12 ਬੰਦਿਆਂ ਨੂੰ ਅੰਕਲ ਜੀ ਰੁਜ਼ਗਾਰ ਦੇ ਰੱਖਿਆ ਅੰਕਲ ਜੀ ਨੇ। ਤੇ ਕੀ ਕਰੇਗੀ ਬਾਈ ਜੀ ਨੌਕਰੀ ਤੇ ਕੀ ਕਰੇਗਾ ਦਿਹਾੜੀ ਵਾਲਾ ਬਾਈ ਜੀ ਇੱਥੇ ਕੰਮ ਕਰਕੇ ਲੋਕ ਆਪਣੀ ਰੋਜੀ ਕਮਾ ਰਹੇ ਨੇ।
ਲੱਖਾਂ ਰੁਪਏ ਕਮਾਓ ਤੇ ਅੰਕਲ ਜੀ ਇਹ ਦੱਸੋ ਜੀ ਜਿਹੜਾ ਤੁਸੀਂ ਆਪਣਾ ਸਮਾਨ ਵੇਚਦੇ ਹੋ, ਇਹ ਮੰਡੀਆਂ 'ਚ ਜਾਂਦਾ ਜਾਂ ਡਾਇਰੈਕਟ?
हाँ जी ਲੱਖ ਇਹ ਮੰਡੀਆਂ 'ਚ ਮੰਡੀਆਂ 'ਚ ਜਾਂਦਾ ਜੀ
ਮੰਡੀਆਂ 'ਚ।
ਅੱਛਾ ਜੀ, ਡਾਇਰੈਕਟ ਵੀ ਜਾਂਦਾ?
ਮੰਡੀ 'ਚ ਜਾਂਦਾ ਡਾਇਰੈਕਟ ਵੀ ਜਾਂਦਾ ਉਹ ਮੰਡੀਆਂ 'ਚ ਵੀ ਜਾਂਦਾ।
ਅੱਛਾ ਜੀ। ਜੇ ਕਿਸੇ ਨੇ ਕੰਟੈਕਟ ਕਰਨਾ ਹੈ, ਫੋਨ ਨੰਬਰ ਬੋਲੋ ਜੀ ਇੱਕ ਵਾਰ ਆਪਣਾ।
ਅਠਾਨਵੇਂ ਪੰਜ ਸੌ ਪੰਜਾਹ ਉਨੱਤੀ ਦੋ ਸੌ ਪਚਾਸੀ।
ਆਹ ਦੇਖੋ ਬਾਈ ਜੀ
ਅੱਛਾ ਜੀ।
ਹਾਂਜੀ।
ਨਾਸਪਤੀ ਦੇਖੋ ਕਿੱਡੀ ਕਿੱਡਾ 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 ਫਲ ਲੱਗਿਆ ਹੋਇਆ
ਲਓ ਜੀ। ਇਹ ਥੱਲੇ ਡਿੱਗੀ ਹੋਈ ਹੈ ਜੀ, ਆਪਣੇ ਆਪ ਫਰੂਟ ਥੱਲੇ ਡਿੱਗ ਰਿਹਾ।
ਪੱਕ ਪੱਕ ਕੇ ਬਾਈ ਜੀ ਨਾਸਪਤੀ ਹੈ ਜਿਹੜੀ ਇਹ ਥੱਲੇ ਡਿੱਗੀ ਹੋਈ ਹੈ। ਆ ਮੈਂ ਅਚਾਨਕ ਮੇਰਾ ਧਿਆਨ ਪੈ ਗਿਆ ਤੇ ਆਹ ਦੇਖੋ ਕਿੱਡੀ ਕਿੱਡੀ ਮੋਟੀ ਨਾਸਪਤੀ ਹੈ।
ਆਹ ਦੇਖੋ, ਧਿਆਨ ਨਾਲ ਦੇਖੋ ਜੀ।
ਘੱਟ ਤੋਂ ਘੱਟ 200 300 ਗ੍ਰਾਮ ਦਾ ਇੱਕ ਇੱਕ ਪੀਸ ਹੈ 3-300 ਗ੍ਰਾਮ ਦਾ ਇੱਕ ਇੱਕ ਪੀਸ ਹੈ ਨਾਸਪਤੀ ਦਾ ਤੇ ਬਾਈ ਜੀ ਵੀਡੀਓ ਚੰਗੀ ਲੱਗੀ ਦੱਬ ਕੇ।
ਬਿਲਕੁਲ।